ਬਾਈ, ਪਹਿਲੇ ਆਹ ਤਸਵੀਰਾਂ ਚੈੱਕ ਕਰਕੇ ਤੁਸੀਂ ਕਮੈਂਟ ਲਿਖਣਾ ਹੈ ਕਿ ਇਹ ਲਾਈਨਾਂ ਕਿੱਥੋਂ ਦੀਆਂ ਨੇ ਔਰ ਕਿਉਂ ਲੱਗੀਆਂ ਨੇ। ਇਹ ਲਾਈਨਾਂ ਜੋ ਲੱਗੀਆਂ ਨੇ, ਜੋ ਲੋਕ ਖੜ੍ਹੇ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ ਔਰ ਨੌਜਵਾਨ ਬਹੁਤ ਸਾਰੇ ਨੇ, ਬਹੁਤ ਸਾਰੀਆਂ ਭੈਣਾਂ ਵੀ ਨੇ, ਭਰਾ ਨੇ, ਸਰਦਾਰ ਨੇ, ਮੋਨੇ ਨੇ, ਔਰ ਕਿਉਂ ਲਾਈਨਾਂ ਦੇ ਵਿੱਚ ਖੜ੍ਹੇ ਆ, ਇਹਦੇ ਬਾਰੇ ਕਮੈਂਟ ਤੁਸੀਂ ਕਰਨਾ। ਔਰ ਤਸਵੀਰਾਂ ਤੁਹਾਨੂੰ ਕੀ ਲੱਗਦਾ ਹੈ, ਇਹ ਪੰਜਾਬ ਦੀਆਂ ਨੇ, ਯੂਪੀ ਦੀਆਂ, ਬਿਹਾਰ ਦੀਆਂ ਜਾਂ ਕਿਸੇ ਬਾਹਰ ਚੰਗੀ ਕੰਟਰੀ ਦੀਆਂ ਨੇ? ਬਾਹਰ ਵਾਲੇ ਚੰਗੇ ਦੇਸ਼ ਦੀਆਂ ਨੇ, ਜਿੱਥੇ ਕਹਿੰਦੇ ਆ ਕਿ ਬਾਹਰ ਜਾ ਕੇ ਸੈੱਟ ਹੋ ਜਾਣਾ ਤਾਂ ਉੱਥੇ ਲਾਈਨਾਂ ਨਹੀਂ ਲਾਉਣੇ ਪੈਂਦੀਆਂ। ਜਿਵੇਂ ਸਾਡੇ ਪੰਜਾਬ ਦੇ ਵਿੱਚ ਜੇ ਤੁਸੀਂ ਆਧਾਰ ਕਾਰਡ ਵਾਸਤੇ ਜਾਂਦੇ ਹੋ ਤਾਂ ਲਾਈਨਾਂ 'ਚ ਲੱਗਣਾ ਪੈਂਦਾ, ਜੇ ਤੁਸੀਂ ਕੋਈ ਸਰਟੀਫਿਕੇਟ ਹੋਰ ਬਣਵਾਉਣਾ ਤਾਂ ਲਾਈਨਾਂ 'ਚ ਲੱਗਣਾ ਪੈਂਦਾ। ਅਕਸਰ ਹੀ NRI ਲੋਕ ਇਹ ਗੱਲ ਕਹਿੰਦੇ ਆ ਕਿ ਬਾਹਰ ਲਾਈਨਾਂ ਵਿੱਚ ਨਹੀਂ ਲੱਗਣਾ ਪੈਂਦਾ, ਪਰ ਆਹ ਲਾਈਨਾਂ ਵੀ ਜੋ ਵਾਇਰਲ ਹੋ ਰਹੀਆਂ, ਇਹ ਵੀ ਬਾਹਰ ਦੀਆਂ ਹੀ ਨਜ਼ਰ ਆ ਰਹੀਆਂ। ਔਰ ਜੋ ਭਰਾ ਲਿਖਦਾ ਥੱਲੇ, ਉਹਨੇ ਕੀ ਲਿਖਿਆ? ਉਹ ਲਿਖਦਾ ਹੈ ਕਿ ਇਹ 5 ਡਾਲਰ ਦਾ ਫ੍ਰੀ ਪੀਜ਼ਾ, ਉਸ ਦੀ ਲਾਈਨ ਲੱਗੀ ਆ। ਅਸੀਂ ਇਸ ਨੂੰ ਕਲੀਅਰ ਨਹੀਂ ਕਰਦੇ ਕਿ ਵਾਕਈ ਇਸ ਤਰ੍ਹਾਂ ਹੈ। ਕਈ ਵਾਰ ਤਾਂ ਵੇਖ ਕੇ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਮੂੰਹ ਲੁਕਾ ਰਹੇ ਆ, ਇਹ ਚਿਹਰਾ ਪਿੱਛੇ ਕਰ ਰਿਹਾ, ਇਹ ਕਿਉਂ ਕਰ ਰਹੇ ਆ? ਭਰਾ ਕਹਿੰਦਾ ਹੈ ਕਿ ਪਛਾਣੋ, ਇਹ ਤੁਹਾਡਾ ਕੋਈ ਆਪਣਾ ਤਾਂ ਨਹੀਂ ਇੱਥੇ ਖੜ੍ਹਾ। ਉਹ ਇਹ ਲਾਈਨ ਏਅਰਪੋਰਟ ਤੇ ਵੀ ਹੋ ਸਕਦੀ ਹੈ ਕਿ ਜੋ ਵਾਪਸ ਆ ਰਹੇ ਆ ਉੱਥੋਂ ਘੁੰਮ ਫਿਰ ਕੇ ਜਾਂ ਆਪਣੀ ਕਮਾਈ ਕਰਕੇ ਵਾਪਸ ਆ ਰਹੇ ਆ, ਤਾਂ ਖੜ੍ਹੇ ਹੋ ਸਕਦੇ ਆ। ਲੇਕਿਨ ਕੁਝ ਵੀ ਅਜੇ ਸਾਨੂੰ ਕਲੀਅਰ ਨਹੀਂ ਹੋ ਸਕਿਆ, ਕਿਉਂਕਿ ਕੁਝ ਤਾਂ ਮਾਣ ਨਾਲ ਖੜ੍ਹੇ ਆ ਕਿ ਜਿਨ੍ਹਾਂ ਨੇ ਕਦੀ ਆਹ ਲਾਈਨ ਵੇਖੀ ਨਹੀਂ, ਉਹ ਲਾਈਨ 'ਚ ਖੜ੍ਹੇ ਆ ਤੇ ਮਾਣ ਨਾਲ ਖੜ੍ਹੇ ਆ। ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਨਹੀਂ ਕਿ ਇਹ ਜੋ ਲਾਈਨ ਦੇ ਵਿੱਚ ਖੜ੍ਹਨਾ, ਇਹ ਕਿਤੇ ਨਾ ਕਿਤੇ ਨਮੋਸ਼ੀ ਵਾਲਾ ਕੰਮ ਵੀ ਹੁੰਦਾ, ਤਾਂ ਫ੍ਰੀ 5 ਡਾਲਰ ਦੇ ਪੀਜ਼ੇ ਵਾਸਤੇ ਇੱਥੇ ਖੜ੍ਹੇ ਆ। ਹੁਣ ਅਸੀਂ ਇੱਕ ਹੋਰ ਗੱਲ ਦੱਸ ਦਈਏ, ਸਾਂਝੀ ਕਰ ਦਈਏ ਕਿ ਸ਼ੁਕਰ ਆ ਮਾਲਕ ਦਾ ਕਿ ਸਾਡੇ ਪਿੰਡਾਂ ਦੇ ਲੋਕ ਅਜੇ ਲੇਟ ਬਾਹਰ ਗਏ ਆ, ਐਡਵਾਂਸ ਨਹੀਂ ਗਏ ਕਿ ਜਿਹੜੇ 50-50 ਸਾਲ ਤੋਂ ਉੱਥੇ ਰਹਿ ਰਹੇ ਆ। ਨਹੀਂ, ਸਾਡੇ ਸ਼ੁਕਰ ਆ ਮਾਲਕ ਦਾ ਕਿ ਲੇਟ ਗਏ ਆ, ਉਹ ਇਹਨਾਂ ਲਾਈਨਾਂ ਵਿੱਚ ਨਹੀਂ ਖੜ੍ਹਦੇ। ਔਰ ਹਿੱਕ ਤਾਣ ਕੇ ਕਹਿੰਦੇ ਆ ਕਿ ਅਸੀਂ ਬਾਹਰ ਰਹਿੰਦੇ ਆ, ਅਸੀਂ NRI ਆ। ਆਪਣੇ ਮਾਂ ਪਿਓ ਨੂੰ ਵੀ ਸੱਦਦੇ ਆ ਤੇ ਆਪ ਵੀ ਜਾਂਦੇ ਆ ਤੇ ਡਿਊਟੀਆਂ ਕਰਦੇ ਆ ਵਧੀਆ। ਆਹ 5 ਡਾਲਰ ਵਾਲੀ ਲਾਈਨ ਦੇ ਵਿੱਚ ਖੜ੍ਹਨ ਵਾਲਾ ਸਾਡੇ ਪਿੰਡਾਂ ਦਾ ਇੱਕ ਨਹੀਂ ਨਜ਼ਰ ਆਵੇਗਾ। ਔਰ ਆਸ ਕਰਦੇ ਆ ਕਿ ਸਦਾ ਵਾਸਤੇ ਇਹਨਾਂ ਗੱਲਾਂ ਤੋਂ ਸਾਡੇ ਲੋਕ ਦੂਰ ਰਹਿਣਗੇ। ਔਰ ਕਈ ਵਾਰ ਅਸੀਂ ਵੇਖਿਆ ਕਿ ਸਾਡੇ ਪਿੰਡਾਂ 'ਚ ਕਦੀ ਮੇਲਾ ਹੋਵੇ ਜਾਂ ਕੋਈ ਹੋਰ ਕਾਰੋਬਾਰ ਹੋਵੇ ਤਾਂ ਸਾਡੇ ਪਿੰਡਾਂ ਦੇ NRI, ਚਾਹੇ ਉਹ ਨਿਊਜ਼ੀਲੈਂਡ ਰਹਿੰਦੇ ਹੋਣ ਜਾਂ ਉਹ ਆਸਟ੍ਰੇਲੀਆ ਰਹਿੰਦੇ ਹੋਣ ਜਾਂ ਅਮਰੀਕਾ ਰਹਿੰਦੇ ਹੋਣ ਤਾਂ ਜਾਂ ਫਿਰ ਕੈਨੇਡਾ ਰਹਿੰਦੇ ਹੋਣ, ਮਾਣ ਨਾਲ ਕਹਿੰਦੇ ਆ ਕਿ ਅਸੀਂ ਬਾਹਰ ਰਹਿੰਦੇ ਆ, ਸਾਨੂੰ ਦੱਸੋ ਕਿ ਸਾਡੇ ਹਿੱਸੇ ਕਿੰਨਾ ਪੈਸਾ ਆਇਆ, ਅਸੀਂ ਤੁਹਾਨੂੰ ਦਿੰਦੇ ਆ, ਸਾਡੇ ਹਿੱਸੇ ਕਿੰਨੀ ਸੇਵਾ ਆਈ ਆ, ਅਸੀਂ ਪਾਉਂਦੇ ਆ। ਔਰ ਅਸੀਂ ਮਾਣ ਕਰਦੇ ਆ ਆਪਣੇ ਪਿੰਡਾਂ ਦੇ ਨੌਜਵਾਨਾਂ ਤੇ।
ਔਰ ਉਹਨਾਂ ਨੂੰ ਅਸੀਂ ਇਹ ਸਲਾਹ ਦਿੰਦੇ ਆ ਕਿ ਭਰਾ ਮੇਰਿਓ, ਆਹ ਜੋ ਲਾਈਨਾਂ 'ਚ ਲੱਗਦੇ ਆ, ਇਹਨਾਂ ਨੂੰ ਥੋੜ੍ਹਾ ਤੁਸੀਂ ਸਮਝਾਇਆ ਕਰੋ। ਹੋ ਸਕਦਾ ਤੁਹਾਨੂੰ ਮਾਲਕ ਨੇ ਹੁਣ ਇਹਨਾਂ ਨੂੰ ਸਮਝਾਉਣ ਵਾਸਤੇ ਹੀ ਭੇਜਿਆ ਹੋਵੇ। ਇਹਨਾਂ ਨੂੰ ਸਮਝਾਇਆ ਕਰੋ ਕਿ ਇਹ ਜੋ ਲਾਈਨਾਂ, ਜੋ ਪੀਜ਼ੇ ਡਾਲਰਾਂ ਦੀਆਂ ਲਾਈਨਾਂ ਵਾਸਤੇ ਤੁਸੀਂ ਖੜ੍ਹ ਜਾਂਦੇ ਹੋ, 5 ਡਾਲਰ ਦਾ ਪੀਜ਼ਾ ਔਰ ਲਾਈਨਾਂ ਵਾਸਤੇ ਤੁਸੀਂ ਖੜ੍ਹ ਜਾਂਦੇ ਹੋ, ਤਾਂ ਇਹਦੇ ਵਿੱਚ ਤੁਹਾਡੀ ਬਹੁਤ ਵੱਡੀ ਨਮੋਸ਼ੀ ਆ। ਔਰ ਅਸੀਂ ਤਾਂ ਇਹੀ ਗੱਲ ਕਹਾਂਗੇ ਕਿ ਸਾਡੇ ਲੋਕ ਗੁਰਦਾਸਪੁਰ ਜ਼ਿਲ੍ਹੇ ਦੇ ਜਾਂ ਸਾਡੇ ਪਿੰਡਾਂ ਦੇ ਬੜੇ ਮਾਣ ਨਾਲ ਕਹਿ ਸਕਦੇ ਆ ਕਿ ਅਸੀਂ ਬਾਹਰ ਰਹਿੰਦੇ ਆ, ਔਰ ਕਹਿੰਦੇ ਵੀ ਆ, ਇਹ 'ਚ ਕੋਈ ਸ਼ੱਕ ਨਹੀਂ। ਆਪਾਂ ਕਹਿੰਦੇ ਆ ਜੀ ਇਹਨੂੰ ਪਹਿਚਾਣੋ, ਤੁਹਾਡਾ ਤਾਂ ਨਹੀਂ ਕੋਈ ਖੜ੍ਹਾ। ਬਾਈ, ਸਾਡਾ ਇੱਥੇ ਕੋਈ ਨਹੀਂ ਖੜ੍ਹਾ, ਤਾਂ ਨਾ ਸਾਡੇ ਖੜ੍ਹਨ ਵਾਲਾ ਹੈ। ਸਾਡੇ ਤਾਂ ਮੈਦਾਨਾਂ 'ਚ ਹੀ ਖੜ੍ਹਦੇ ਆ, ਸਾਡੇ ਤਾਂ ਕੰਮਕਾਰ ਵਾਸਤੇ ਗਏ ਆ ਔਰ ਕੰਮਕਾਰ ਤੇ ਹੀ ਖੜ੍ਹਦੇ ਆ। ਆਹ ਜਿਹੜੀਆਂ ਲਾਈਨਾਂ, ਬੂਟ ਪਾਏ, ਐਨਕਾਂ ਲਗਾਈਆਂ ਤੇ ਆ ਖੜ੍ਹੇ ਆ ਔਰ 5 ਡਾਲਰ ਦੇ ਪੀਜ਼ੇ। ਕਿਸੇ ਨੇ ਗਲਤ ਤਾਂ ਨਹੀਂ ਲਿਖਿਆ ਹੋਏਗਾ, ਕਿਉਂਕਿ ਉੱਥੋਂ ਦੀ ਵੀਡੀਓ ਹੈ, ਸਾਡੇ ਪਿੰਡਾਂ ਦੀ ਤਾਂ ਹੈ ਨਹੀਂ। ਕਿਉਂਕਿ ਉੱਥੇ ਕਹਿੰਦੇ ਆ ਕਿ ਦਫ਼ਤਰਾਂ ਵਿੱਚ, ਸਰਕਾਰੀ ਦਫ਼ਤਰਾਂ ਵਿੱਚ ਕੋਈ ਲਾਈਨ ਨਹੀਂ ਲੱਗਦੀ, ਫਿਰ ਇਹ ਲਾਈਨ ਲੱਗੀ ਕਿਉਂ ਹੈ? ਔਰ ਅਸੀਂ ਜੇ ਸਾਡੇ ਕਿਸੇ ਪੰਜਾਬੀ ਭਰਾ ਨੇ ਇਹ ਪੀਜ਼ੇ ਦੀ, ਡਾਲਰਾਂ ਦੀ, ਲੰਗਰ ਦੀ ਲਾਈਨ ਲਗਾਈ ਹੈ, ਜੇ ਕਿਸੇ ਨੇ ਡਾਲਰ ਦੇਣ ਦੀ ਸ਼ੁਰੂਆਤ ਕੀਤੀ ਹੈ, ਤਾਂ ਅਸੀਂ ਉਸ ਭਰਾ ਨੂੰ ਕਹਿੰਦੇ ਆ ਕਿ ਭਰਾ ਮੇਰਿਆ, ਉਹ ਪਹਿਲੇ ਹੀ ਲੋਕ ਇੱਧਰੋਂ ਲਾਈਨਾਂ ਵਿੱਚੋਂ ਡਰਦੇ ਆ ਕਿ ਆਹ ਜਿਹੜੇ ਫ੍ਰੀ ਦੇ ਲੰਗਰ ਆ, ਇਹਨੂੰ ਹਟਾਓ, ਮਿਹਨਤ ਕਰਨ ਵਾਲੇ ਲੋਕ ਆ, ਉਹਨਾਂ ਨੂੰ ਮਿਹਨਤ ਕਰਨ ਦਿਓ। ਤੁਸੀਂ ਇਹ 5 ਡਾਲਰ ਨਾਲ ਕੀ ਖੱਟਣਾ? ਕੀ ਦੱਸ ਰਹੇ ਹੋ ਕਿ ਅਸੀਂ 5 ਡਾਲਰ ਦੇ ਪੀਜ਼ੇ ਦੇ ਨਾਲ ਬਹੁਤ ਵੱਡਾ ਲੰਗਰ ਲਗਾ ਦਿੱਤਾ, ਪਰ ਆਪਣੇ ਹੀ ਪੰਜਾਬੀਆਂ ਦਾ ਤੁਸੀਂ ਜਲੂਸ ਕੱਢ ਰਹੇ ਹੋ। ਬਹੁਤ ਸਾਰੇ ਸਾਡੇ ਸਰਦਾਰ ਭਰਾ, ਕੁਝ ਭੈਣਾਂ, ਵੇਖੋ ਤੁਸੀਂ ਜਿਵੇਂ ਐਨਕਾਂ ਲਗਾਈਆਂ, ਚਸ਼ਮੇ ਲਗਾਏ ਆ, ਔਰ ਇਹ ਨਹੀਂ ਪਤਾ ਲੱਗ ਰਿਹਾ ਕਿ ਇਹ ਕਿਹੜੀ ਕੰਟਰੀ ਦੀ ਹੈ। ਭਰਾ ਨੇ ਕੁਝ ਨਹੀਂ ਲਿਖਿਆ, ਉਹਨੇ ਸਿਰਫ ਇਹ ਲਿਖਿਆ ਸੀ ਕਿ ਇਹ 5 ਡਾਲਰ ਦੇ ਪੀਜ਼ੇ ਦੀ ਲਾਈਨ ਹੈ ਔਰ ਫ੍ਰੀ ਪੀਜ਼ਾ ਮਿਲ ਰਿਹਾ ਹੈ, ਔਰ ਬਹੁਤ ਸਾਰੀਆਂ ਅਕਸਰ ਹੀ ਇੱਥੇ ਲਾਈਨਾਂ ਲੱਗਦੀਆਂ ਨੇ। ਔਰ ਅਸੀਂ ਇਹੀ ਬੇਨਤੀ ਕਰਾਂਗੇ ਕਿ ਸਾਡੇ ਭਰਾ ਜਿੰਦਾਬਾਦ ਹੈ ਔਰ ਜਿੰਦਾਬਾਦ ਰਹਿਣਗੇ, ਚਾਹੇ ਉਹ New Zealand, Australia, Canada, America, Arab ਕੰਟਰੀਆਂ ਕਿਤੇ ਵੀ ਰਹਿਣ। ਸਾਡੇ ਪਿੰਡਾਂ ਦੇ, ਸਾਡੇ ਜ਼ਿਲ੍ਹੇ ਦੇ ਔਰ ਦੀਨਾਨਗਰ ਹਲਕੇ ਦੇ, ਅਸੀਂ ਨਹੀਂ ਮੰਨਦੇ ਕਿ ਉਹ ਕਦੀ ਇਹਨਾਂ ਲਾਈਨਾਂ 'ਚ ਆਉਣਗੇ। ਜਿਵੇਂ ਆ ਮਾਤਾ ਬਜ਼ੁਰਗ, ਹੁਣ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਇਹ ਕਿਸੇ ਨੌਕਰੀ ਵਾਸਤੇ ਖੜ੍ਹੇ ਆ, ਕਿਉਂਕਿ ਏਜਡ ਜ਼ਿਆਦਾ ਵੀ ਹੈਗੀ ਆ ਬਜ਼ੁਰਗਾਂ ਦੀ। ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਏਅਰਪੋਰਟ ਦੇ ਬਾਹਰ ਦੀ ਲਾਈਨ ਆ। ਜਦੋਂ ਅਗਲੇ ਨੇ ਲਿਖ ਕੇ ਪਾ ਦਿੱਤੀ, ਉੱਥੋਂ ਦੀ ਪਾ ਦਿੱਤੀ, ਤਾਂ ਸਾਨੂੰ ਤਾਂ ਪਤਾ ਨਹੀਂ। ਵੀਡੀਓ ਤਾਂ ਵਾਇਰਲ ਹੈ, ਵਾਇਰਲ ਵੀਡੀਓ 'ਚ ਇਹ ਚੀਜ਼ਾਂ ਅਕਸਰ ਹੀ ਆ ਜਾਂਦੀਆਂ। ਔਰ ਅਸੀਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਮਿਹਨਤ ਕਰੋ, ਆਪਣਾ ਕੰਮਕਾਰ ਕਰੋ, ਆਪਣੀ ਇੱਜ਼ਤ, ਆਪਣਾ ਮਾਣ ਵਧਾਓ। ਔਰ ਜੇ ਕੁਝ ਨਹੀਂ ਤੁਹਾਨੂੰ ਸਮਝ ਲੱਗਦੀ ਤਾਂ ਸਾਡੇ ਜ਼ਿਲ੍ਹੇ ਦੇ, ਸਾਡੇ ਪਿੰਡਾਂ ਦੇ ਲੋਕ ਬਹੁਤ ਗਏ, ਉਹਨਾਂ ਤੋਂ ਸਿੱਖ ਲਓ ਮਿਹਨਤ ਕਿਵੇਂ ਕਰੀਦਾ। ਔਰ ਮਿਹਨਤ ਕਰਦੇ ਆ ਔਰ ਮਾਣ ਨਾਲ ਕਹਿੰਦੇ ਆ ਕਿ ਭਾਈ ਸਾਨੂੰ ਦੱਸੋ, ਅਸੀਂ ਬਾਹਰ ਬੈਠੇ ਆ। ਔਰ ਕਈ ਵਾਰ ਗੱਲਾਂ ਬਾਤਾਂ ਅਸੀਂ ਸੁਣੀਦਾ ਔਰ ਕੋਰੀਆਂ ਗੱਲਾਂ ਤੇ ਕਰਾਰੀਆਂ ਗੱਲਾਂ ਕਰਨ ਵਾਲੇ ਇੱਥੋਂ ਜਾਂਦੇ ਆ। ਤਾਂ ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਸਰਕਾਰੀ ਲਾਈਨਾਂ ਤੋਂ ਇੱਥੋਂ ਡਰ ਕੇ ਉੱਥੇ ਲਾਈਨਾਂ 'ਚ ਲੱਗੇ ਨੇ? ਵਾਕਈ ਇਹ ਲੰਗਰ ਵਾਲੀ ਲਾਈਨ ਹੋ ਸਕਦੀ ਆ ਜਾਂ ਇਹ ਕਿਸੇ ਕੰਮ ਵਾਸਤੇ ਲਾਈਨ ਆ, ਇਹ ਤੁਸੀਂ ਦੱਸਣਾ ਹੈ। ਔਰ ਵੀਡੀਓ ਉੱਤੇ ਗਲਤ ਕਮੈਂਟ ਨਹੀਂ ਕਰਨਾ, ਸ਼ੇਅਰ ਜ਼ਰੂਰ ਕਰ ਦਿਓ।